ਤਾਂ ਹੁਣ ਤੋਂ ਕੁਝ ਟਾਈਮ ਬਾਅਦ ਅਰਵਿੰਦ ਕੇਜਰੀਵਾਲ ਔਰ ਮਨੀਸ਼ ਸਿਸੋਦੀਆ ਇਸੇ ਪੋਲਿੰਗ ਬੂਥ ਤੇ ਆਪਣੀ ਅ, ਵੋਟ ਜਿਹੜੀ ਆ ਉਹ ਪੋਲ ਕਰਨ ਦੇ ਲਈ ਆਉਣਗੇ। ਇਹ ਨਿਊ ਦਿੱਲੀ ਅ, ਦੀ ਲੋਕੇਸ਼ਨ ਆ ਔਰ ਨਿਊ ਦਿੱਲੀ ਦੇ ਵਿੱਚ Lady Irwin Senior Secondary School ਹੈ, ਜਿੱਥੇ ਅ, ਅਰਵਿੰਦ ਕੇਜਰੀਵਾਲ ਔਰ ਅ, ਮਨੀਸ਼ ਸਿਸੋਦੀਆ ਦੋਨੋਂ ਅ, ਇੱਥੇ ਵੋਟ ਪੋਲ ਕਰਨਗੇ। ਔਰ ਬਹੁਤ ਸਾਰੇ ਮੁੱਦਿਆਂ ਤੇ ਆਧਾਰਿਤ ਦਿੱਲੀ ਦੇ ਵਿੱਚ ਜਿਹੜੀ ਆ ਇਸ ਵੇਲੇ ਪੋਲਿੰਗ ਹੋ ਪੋਲਿੰਗ ਜਿਹੜੀ ਹੈ ਉਹ ਹੋ ਰਹੀ ਹੈ। ਬਹੁਤ ਸਾਰੇ ਲੋਕ ਜਿਹੜੇ ਨੇ ਉਹ ਵੋਟ ਪਾਉਣ ਦੇ ਲਈ ਪਹੁੰਚ ਰਹੇ ਆ ਔਰ ਇੱਥੇ ਅ, ਖਾਸ ਤੌਰ ਤੇ ਖਾਸ ਤੌਰ ਤੇ ਅ, ਜੇਕਰ ਆਪਾਂ ਅ, ਗੱਲ ਕੀਤੀ ਜਾਵੇ ਤਾਂ ਸੱਤਰ ਵਿਧਾਨ ਸਭਾ ਸੀਟਾਂ ਤੇ ਇਸ ਵੇਲੇ ਜਿਹੜੀ ਹੈ ਅ, ਜਿਹੜੀ ਹੈ ਵੋਟਾਂ ਹੋ ਹੋ ਰਹੀਆਂ ਨੇ ਔਰ ਅ, ਇਸ ਪੂਰੇ ਦਿੱਲੀ ਦੇ ਵਿੱਚ ਤੇਰਾਂ ਹਜ਼ਾਰ ਸੱਤ ਸੌ ਛਿਆਹਠ ਪੋਲਿੰਗ ਬੂਥ ਬਣਾਏ ਗਏ ਆ ਔਰ ਛੇ ਸੌ ਉਣੱਤਰ ਉਮੀਦਵਾਰ, ਯਾਨੀ ਸੱਤ ਸੌ ਦੇ ਕਰੀਬ ਜਿਹੜੇ ਨੇ ਉਹ ਉਮੀਦਵਾਰ ਜਿਹੜੇ ਨੇ ਆਪਣੀ ਕਿਸਮਤ ਅਜ਼ਮਾ ਰਹੇ ਨੇ। ਅੱਜ ਉਹਨਾਂ ਦੀ ਕਿਸਮਤ ਦਾ ਜਿਹੜਾ ਫੈਸਲਾ ਹੈ ਉਹ ਵੋਟਰਾਂ ਨੇ ਕਰ ਦੇਣਾ ਹੈ। ਔਰ ਅ, ਸੁਰੱਖਿਆ ਦੇ ਜਿਹੜੇ ਇੰਤਜ਼ਾਮਾਂ ਦੇ ਲਈ ਦੋ ਸੌ ਵੀਹ ਕੰਪਨੀਆਂ ਜਿਹੜੀਆਂ ਨੇ ਤਾਇਨਾਤ ਕੀਤੀਆਂ ਗਈਆਂ। ਪੈਂਤੀ ਹਜ਼ਾਰ ਛੇ ਸੌ ਛੱਬੀ ਦਿੱਲੀ ਪੁਲਿਸ ਦੇ ਜਵਾਨ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ ਆ। ਉੱਨੀ ਹਜ਼ਾਰ ਹੋਮ ਗਾਰਡ ਦੇ ਜਵਾਨ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ ਆ। ਔਰ ਜੇਕਰ ਸੈਂਸਿਟਿਵ ਬੂਥਾਂ ਦੀ ਗੱਲ ਕਰੀਏ ਤਾਂ ਤਿੰਨ ਹਜ਼ਾਰ ਦੇ ਕਰੀਬ ਜਿਹੜੇ ਨੇ ਉਹ ਸੈਂਸਿਟਿਵ ਬੂਥ ਜਿਹੜੇ ਨੇ ਉਹਨਾਂ ਦੀ ਪਛਾਣ ਕੀਤੀ ਗਈ ਹੈ, ਜਿੱਥੇ ਅ, ਸੁਰੱਖਿਆ ਦੇ ਜਿਹੜੇ ਨੇ ਉਹ ਸਖਤ ਪ੍ਰਬੰਧ ਕੀਤੇ ਗਏ ਆ। ਔਰ ਇਸ ਸਭ ਦੇ ਵਿਚਾਲੇ ਜਿਸ ਤਰੀਕੇ ਦੇ ਨਾਲ ਇਸ ਤੋਂ ਪਹਿਲਾਂ ਚਾਹੇ ਉਹ ਆਮ ਆਦਮੀ ਪਾਰਟੀ ਕਰੀਏ ਤਾਂ ਬਹੁਤ ਸਾਰੇ ਜਿਹੜੇ ਇਲਜ਼ਾਮ ਆਮ ਆਦਮੀ ਪਾਰਟੀ ਦੇ ਵੱਲੋਂ ਅ, ਲਗਾਏ ਜਾਂਦੇ ਰਹੇ ਕਿ ਅ, ਅ, ਸਾਹਮਣੇ ਵਾਲੀ ਪਾਰਟੀ, ਜਾਣੀ ਜਿਹੜੀ ਆਪੋਜੀਸ਼ਨ ਹੈ, ਉਸ ਦੇ ਵੱਲੋਂ ਅ, ਬਹੁਤ ਸਾਰਾ ਅ, ਧੱਕੇਸ਼ਾਹੀ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਰਹੀਆਂ। ਉਹਨਾਂ ਦੇ ਵੱਲੋਂ ਕਿਹਾ ਜਾਂਦਾ ਰਿਹਾ ਕਿ ਗੁੰਡਾਗਰਦੀ ਹੋ ਰਹੀ ਹੈ। ਤਾਂ ਉਸ ਸਭ ਦੇ ਵਿਚਾਲੇ ਅੱਜ ਲੋਕ ਜਿਹੜੇ ਨੇ ਅ, ਜਿਹੜੇ ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਪਹੁੰਚ ਰਹੇ ਨੇ। ਤਾਂ ਅ, ਕੁਝ ਸਮੇਂ ਬਾਅਦ ਹੀ ਮਨੀਸ਼ ਸਿਸੋਦੀਆ ਔਰ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਆਪਣੀ ਵੋਟ ਪਾਉਣਗੇ। ਜੇਕਰ ਅਸੀਂ ਸੁਰੱਖਿਆ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਅ, ਅ, ਵੱਡੇ ਸੁਰੱਖਿਆ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਆ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਕਿ ਦੋ ਸੌ ਵੀਹ ਕੰਪਨੀਆਂ ਜਿਹੜੀਆਂ ਨੇ ਉਹ ਤਾਇਨਾਤ ਕੀਤੀਆਂ ਗਈਆਂ। ਜੇਕਰ ਅਸੀਂ ਇਸ ਪਾਸਿਓਂ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਅ, ਇਸ ਪਾਸੋਂ ਸਾਰੀ ਦੀ ਸਾਰੀ ਰੋਡ ਜਿਹੜੀ ਹੈ ਉਹ ਆਮ ਪਬਲਿਕ ਦੇ ਲਈ ਜਿਹੜੀ ਹੈ ਉਹ ਜ਼ਰੂਰ ਬੰਦ ਕਰ ਦਿੱਤੀ ਗਈ ਹੈ। ਬਹੁਤ ਸਾਰੇ ਜਿਹੜੇ ਅ, ਅ, ਪ- ਚਾਹੇ ਉਹ ਦਿੱਲੀ ਪੁਲਿਸ ਹੋਵੇ ਜਾਂ ਫਿਰ ਹੋਰ ਬਹੁਤ ਜਿਹੜੇ ਆਲਾ ਅਧਿਕਾਰੀ ਨੇ ਇਲੈਕਸ਼ਨ ਕਮਿਸ਼ਨ ਦੇ, ਉਹਨਾਂ ਦੇ ਵਾਸਤੇ ਇਹ ਜਿਹੜੀ ਹੈ ਰੋਡ ਖੋਲੀ ਗਈ ਹੈ। ਔਰ ਅ, ਬਹੁਤ ਸਾਰੇ ਜਿਹੜੇ ਤੁਹਾਨੂੰ ਅ, ਸੁਰੱਖਿਆ ਕਰਮੀ ਜਿਹੜੇ ਨੇ ਉਹ ਤਾਇਨਾਤ ਨਜ਼ਰ ਆ ਜਾਣਗੇ। ਪੈਂਤੀ ਹਜ਼ਾਰ ਦੇ ਕਰੀਬ ਜਿਹੜੇ ਪ- ਦਿੱਲੀ ਪੁਲਿਸ ਦੇ ਜਵਾਨ ਤਾਇਨਾਤ ਕੀਤੇ ਗਏ। ਔਰ ਦੂਜੇ ਪਾਸੇ ਜੇਕਰ ਇਸ ਪਾਸੇ ਦੀ ਗੱਲ ਕਰੀਏ ਤਾਂ ਇਸ ਪਾਸੇ ਆਮ ਆਦਮੀ ਪਾਰਟੀ ਦਾ ਪਾਰਟੀ ਆਫਿਸ ਵੀ ਅ, ਇੱਥੋਂ ਬਿਲਕੁਲ ਅ, ਨਜ਼ਦੀਕ ਹੀ ਆ ਔਰ ਉੱਥੇ ਵੀ ਬੈਰੀਗੇਟਿੰਗ ਕਰਕੇ ਬਹੁਤ ਸਾਰੇ ਜਿਹੜੇ ਅ, ਸੁਰੱਖਿਆ ਮੁਲਾਜ਼ਮ ਹੈ ਉਹ ਤਾਇਨਾਤ ਕੀਤੇ ਗਏ ਆ। ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਪਹੁੰਚ ਰਹੇ ਆ। ਔਰ ਜਿਸ ਤਰੀਕੇ ਅ, ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਅ, ਬਿਲਕੁਲ ਇਹ ਭ- ਭਾਵੇਂ ਪੌਸ਼ ਏਰੀਆ, ਪਰ ਇੱਥੇ ਬਹੁਤ ਸਾਰੇ ਏਰੀਆ ਦੇ ਵਿੱਚ ਬਹੁਤ ਸਾਰੇ ਏਰੀਆ ਦੇ ਵਿੱਚ ਅ, ਸਲਮ ਏਰੀਆਜ਼ ਹੈਗੇ ਨੇ, ਜਿਹੜੇ ਜਿ- ਜਿਨ੍ਹਾਂ ਨੂੰ ਅਸੀਂ ਝੁੱਗੀ ਝੌਂਪੜੀ ਅ, ਕਹਿੰਦੇ ਆ। ਝੁੱਗੀ ਝੌਂਪੜੀਆਂ ਦੇ ਵਿੱਚ ਰਹਿਣ ਵਾਲੇ ਲੋਕ ਨੇ, ਜਿਨ੍ਹਾਂ ਦੀਆਂ ਬਹੁਤ ਸਾਰੀਆਂ ਆਪਣੀਆਂ ਸਮੱਸਿਆਵਾਂ ਨੇ। ਉਹਨਾਂ ਦੇ ਵੱਲੋਂ ਪੱਕੇ ਅ, ਜਿਹੜੇ ਉਹਨਾਂ ਦੇ ਮਕਾਨ ਨੇ, ਉਹਨਾਂ ਦੀ ਅ, ਮੰਗ ਕੀਤੀ ਜਾ ਰਹੀ ਹੈ ਔਰ ਇਸੇ ਤਰ੍ਹਾਂ ਦੇ ਨਾਲ ਅ, ਪੀਣ ਵਾਲੇ ਪਾਣੀ ਦੀਆਂ ਪਰੇਸ਼ਾਨੀਆਂ ਜਿਹੜੀਆਂ ਨੇ, ਉਹ ਵੀ ਇਸ ਏਰੀਆ ਦੇ ਵਿੱਚ ਹੈਗੀਆਂ। ਤਾਂ ਅਰਵਿੰਦ ਕੇਜਰੀਵਾਲ ਲਗਾਤਾਰ ਇਸ ਗੱਲ ਦਾ ਜ਼ਿਕਰ ਕਰਦੇ ਰਹੇ ਕਿ ਦਿੱਲੀ ਦੇ ਵਿੱਚ ਅ, ਪੀਣ ਵਾਲੇ ਪਾਣੀ ਨੂੰ ਲੈ ਕੇ ਉਹਨਾਂ ਨੇ ਖਾਸ ਤੌਰ ਤੇ ਜ਼ਿਕਰ ਕੀਤਾ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਦਿੱਲੀ ਦੇ ਵਿੱਚ ਜਿੰਨੀਆਂ ਵੀ ਅ, ਪਿਛਲੇ ਦਸ ਸਾਲਾਂ ਦੇ ਵਿੱਚ ਕੁਝ ਕਮੀਆਂ ਲੋਕ ਮਹਿਸੂਸ ਕਰਦੇ ਆ, ਤਾਂ ਜੇਕਰ ਲੋਕ ਉਹਨਾਂ ਨੂੰ ਸੱਤਾ ਦਿੰਦੇ ਆ ਤਾਂ ਉਹ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨਗੇ। ਭਾਰਤੀ ਜਨਤਾ ਪਾਰਟੀ ਪਿਛਲੇ ਪੱਚੀ ਸਾਲ ਤੋਂ ਅ, ਦਿੱਲੀ ਵਿਧਾਨ ਸਭਾ ਅ, ਦੀ ਜਿਹੜੀ ਹੈ ਉਹ ਗੱਦੀ ਨਹੀਂ ਅ, ਜਿਹੜੀ ਹੈ ਉਹ ਪ੍ਰਾਪਤ ਕਰ ਸਕੀ ਔਰ ਕਾਂਗਰਸ ਜਿਹੜੀ ਹੈ ਉਹ ਪਿਛਲੇ ਪੰਦਰਾਂ ਸਾਲ ਤੋਂ ਸੱਤਾ ਤੋਂ ਬਾਹਰ ਹੈ। ਤਾਂ ਆਮ ਆਦਮੀ ਪਾਰਟੀ ਜਿਹੜੀ ਹੈ ਤੀਜੀ ਵਾਰ ਆਪਣੀ ਜਿਹੜੀ ਹੈ ਇੱਥੇ ਕਿਸਮਤ ਅਜ਼ਮਾਉਣ ਦੀ ਕੋਸ਼ਿਸ਼ ਕਰੇਗੀ। ਤਾਂ ਇਹ ਉਹ ਅ, ਬੂਥ ਹੈ ਜਿਸ ਤੇ ਅ, ਲੋਕ ਜਿਹੜੇ ਨੇ ਉਹ ਵ- ਵੋਟ ਪਾਉਣ ਦੇ ਲਈ ਆ ਰਹੇ ਨੇ ਔਰ ਅ, ਵੋਟ ਪਾ ਕੇ ਆਪਣੇ ਅ, ਜਿਹੜਾ ਹੱਕ ਦਾ ਇਸਤੇਮਾਲ ਕਰ ਰਹੇ ਨੇ। ਔਰ ਅ, ਲੋਕ ਕਿਸ ਆਧਾਰ ਤੇ ਵੋਟ ਪਾ ਰਹੇ ਆ, ਅ, ਕਿਹਨਾਂ ਮੁੱਦਿਆਂ ਨੂੰ ਲੈ ਕੇ ਵੋਟ ਪਾ ਰਹੇ ਆ, ਇਹ ਵੀ ਅ, ਬੜਾ ਲਾਜ਼ਮੀ ਹੈ। ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਲੋਕ ਵੱਖ-ਵੱਖ ਸਮੱਸਿਆਵਾਂ ਔਰ ਅ, ਖਾਸ ਤੌਰ ਤੇ ਲੀਡਰ ਨੂੰ ਵੀ ਵੋਟ ਪੈਂਦੀ ਹੈ, ਕਿਉਂਕਿ ਅ, ਬਹੁਤ ਸਾਰੇ ਜਿਹੜੇ ਲੀਡਰ ਨੇ ਉਹ ਲੋਕਾਂ ਵਿੱਚ ਵਿਚਰਦੇ ਨੇ, ਉਹਨਾਂ ਦੇ ਦੁੱਖ ਸੁੱਖ ਦੇ ਸਾਂਝੀ ਹੁੰਦੇ ਨੇ। ਤਾਂ ਉਹਨਾਂ ਨੂੰ ਚੀਜ਼ਾਂ ਨੂੰ ਵੀ ਮੱਦੇਨਜ਼ਰ ਰੱਖ ਕੇ ਜਿਹੜੇ ਲੋਕ ਨੇ ਉਹ ਅ, ਵੋਟ ਦਾ ਇਸਤੇਮਾਲ ਅ, ਕਰਦੇ ਨੇ। ਤਾਂ ਸਾਰੀਆਂ ਚੀਜ਼ਾਂ ਅੱਜ ਕਿਉਂਕਿ ਅ, ਮਤ ਦਾ ਦਾਨ ਕਰਨਾ ਹੈ ਵੋਟਰਾਂ ਨੇ, ਦਿੱਲੀ ਦੀ ਅ, ਇਸ ਚੋਣ ਤੇ ਪੰਜਾਬ ਦੇ ਲੋਕਾਂ ਦੀ ਵੀ ਨਜ਼ਰ ਬਣੀ ਹੋਈ ਹੈ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਵੱਡੇ ਮੈਂਡੇਟ ਦੇ ਨਾਲ ਅ, ਆਮ ਆਦਮੀ ਪਾਰਟੀ ਅ, ਨੇ ਜਿਹੜੀਆਂ ਨੇ ਜਿਹੜੀ ਉਹ ਜਿੱਤ ਪ੍ਰਾਪਤ ਕੀਤੀ। ਬਾਨਵੇਂ ਸੀਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਸੀ। ਤਾਂ ਹੁਣ ਦਿੱਲੀ ਦੇ ਵਿੱਚ ਕੀ ਹੋਏਗਾ? ਕਿ ਕਿ ਦਿੱਲੀ ਦੇ ਵਿੱਚ ਸਿਰਫ ਦੋ ਸੂਬੇ ਸੀ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਇੱਕ ਦਿੱਲੀ ਸੀ ਔਰ ਦੂਜਾ ਪੰਜਾਬ ਸੀ। ਔਰ ਅ, ਦਿੱਲੀ ਦੇ ਵਿੱਚ ਹੁਣ ਅ, ਲੋਕਾਂ ਦੀ ਨਜ਼ਰ ਜ਼ਰੂਰ ਬਣੀ ਹੋਈ ਹੈ ਕਿ ਦਿੱਲੀ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਰਹਿਣ ਵਾਲਾ। ਜੇਕਰ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਤਾਂ ਉਸ ਦਾ ਭਵਿੱਖ ਪੰਜਾਬ ਦੇ ਵਿੱਚ ਵੀ ਦੇਖਿਆ ਜਾਏਗਾ। ਜੇਕਰ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਅ, ਕੁਝ ਕਾਰਨਾਂ ਕਰਕੇ ਜਿਹੜਾ ਹੈ ਉਹ ਅ, ਇੱਥੋਂ ਸੱਤਾ ਹਾਸਲ ਨਹੀਂ ਕਰ ਸਕਦੀ, ਤਾਂ ਉਸ ਦਾ ਵੀ ਅਸਰ ਕਿਤੇ ਨਾ ਕਿਤੇ ਅ, ਪੰਜਾਬ ਤੇ ਜ਼ਰੂਰ ਦੇਖਣ ਨੂੰ ਮਿਲੇਗਾ। ਤਾਂ ਅੱਜ ਜਿਹੜੀ ਹੈ ਸ਼ਾਮ ਚਾਰ ਵਜੇ ਤੱਕ ਜਿਹੜੀ ਆ ਉਹ ਵੋਟ ਪੋਲ ਹੋਏਗੀ। ਅ, ਔਰ ਦੋ ਦਿਨਾਂ ਬਾਅਦ ਯਾਨੀ ਅੱਠ ਤਰੀਕ ਨੂੰ ਅ, ਨਤੀਜੇ ਆਉਣ ਦੀ ਅ, ਆਉਣਗੇ ਔਰ ਉਸ ਦੇ ਵਿੱਚ ਲੋਕਾਂ ਨੇ ਕੀ ਫੈਸਲਾ ਕੀਤਾ ਉਹ ਸਾਹਮਣੇ ਆ ਜਾਏਗਾ। ਲਗਾਤਾਰ ਅਪਡੇਟ ਦਿੰਦੇ ਰਹਾਂਗੇ, ਦੇਖਦੇ ਰਹੋ the unmute.